अच्छे लोगों मुलाकात कर इंटरनेट मैं तक कई बार बहुत बंदे बहुत भंडी करते हैं या तो असफल हो जाते हैं शायद करते हैं या फिर उन्होंने हरकत इस नहीं कि तो किसी भी किते जो अच्छा काम जानते हो या करते हो या ईमानदार हो तो थो कम मिलना है जो थोड़ा कम रिपीट नहीं हो रहा अच्छे होने के बावजूद तो अपने आप का भी मुलाकत करो ਇੱਕ ਇੰਡਸਟਰੀ ਦੀ ਨਾ ਇੱਕ ਖਾਸੀਅਤ ਹੈਗੀ ਹੈ ਜਿਹੜੇ ਚੁਗਲ ਪ੍ਰਵਿਰਤੀ ਦੇ ਲੋਕ ਉਹਨਾਂ ਨੂੰ ਬਹੁਤਾ ਚੱਲ ਕੰਮ ਨਹੀਂ ਆਉਂਦਾ ਸਮਝ ਗਏ ਤੇ ਕੋਸ਼ਿਸ਼ ਕਰੋ ਕਿ ਜਿੱਥੇ ਕੰਮ ਕਰ ਲੈ ਜਿੱਥੇ ਗੱਲ ਕਰ ਲਈ ਜਾਂ ਸੁਣ ਲਈ ਉਹਨੂੰ ਉੱਥੇ ਛੱਡ ਦਿਓ ਕਿਉਂਕਿ ਇਹਦਾ ਟਰੈਵਲ ਕਰਦੇ ਕਰਦੇ ਤੁਸੀਂ ਕੁਝ ਵੀ ਬੋਲੋਗੇ ਕਦੇ ਨਾ ਕਦੇ ਇੱਕ ਦੂਜੇ ਨੂੰ ਖਬਰ ਹੋ ਜਾਂਦੀ ਹੈ ਜੀ ਸੋ ਇਹ ਹੋ ਨਹੀਂ ਸਕਦਾ ਕਿ ਅچھے ਆਰਟਿਸਟ ਨੂੰ ਕੰਮ ਨਾ ਮਿਲੇ ਮੈਂ ਨਹੀਂ ਮੰਨਦਾ ਜੀ ਅਸੀਂ ਪਹਿਲਾਂ ਹਾਸ਼ਰ ਬਣਾਏ ਸੀ ਦੇ ਮੈਲ ਦੇ ਕਿੰਨੇ ਬੰਦੇ ਨੂੰ ਕੰਮ ਦਿੱਤਾ ਸਾਰੇ ਨਵੇਂ ਸੀ ਫਿਰ ਹਾਸ਼ਰ ਤੋਂ ਬਾਅਦ ਇੱਕ ਮਈ ਉਹਦੇ ਵਿੱਚ ਕੋਈ ਰਿਪੀਟ ਸੀ ਸਾਰੇ ਨਵੇਂ ਨਵੇਂ ਸੀ ਫਿਰ ਦੇਸੀ ਰੋਗ ਹੋ ਫਿਰ ਹਿੱਟਰ ਸਾਰਿਆਂ ਚ ਨਵੇਂ ਬਾਅਦ ਫਿਰ ਅਲੱਗ ਬੜ ਜਾਣਾ ਚੱਲਿਆ ਇਸ ਫਿਲਮ ਵਿੱਚ ਫਿਰ ਸਾਰੇ ਲੱਗ ਸੋ ਕੋਸ਼ਿਸ਼ ਇਹ ਹੈ ਵੀ ਨਵੇਂ ਬੱਚਿਆਂ ਨੂੰ ਕਹਿ ਜੁਤਾ ਹੈ ਆਪ ਦੇ ਆਪ ਨੂੰ ਸੱਚੀ ਸੂਚੀ ਉਹਦੇ ਚ ਢਾਲ ਲਓ ਔਰ ਹਾਰਡ ਵਰਕ ਕਰੋ ਕੋਈ ਗਿਆ ਚਾਹ ਆਰਟਿਸਟ ਤੁਹਾਡੀ ਨਜ਼ਰ ਚ ਹੈ ਜਾਂ ਤੁਹਾਨੂੰ ਜਾਣਦਾ ਹੈ ਤਾਨੂੰ ਲੱਗਦਾ ਹੈ ਕਿ ਕਿਸੇ ਰੋਡ ਦੇ ਕਾਬਲ ਹੈ ਜਦੋਂ ਵੀ ਅਸੀਂ ਕੋਈ ਕੰਮ ਬਣਾਵਾਂਗੇ ਸਾਨੂੰ ਜ਼ਰੂਰ ਬਣਾ ਦੇ ਬੱਚੇ ਆਰਟਿਸਟਾਂ ਦੇ ਦਰਵਾਜ਼ੇ ਖੁੱਲ੍ਹਿਆ ਹੈ ਗੜਕਾ ਹੈ ਪਰ ਰਾਤ ਰਾਂਤ ਮਸ਼ਹੂਰ ਹੋਣਾ ਚਾਹਵੇ ਕੋਈ ਸ਼ਾਰਟਕਟ ਤਾਂ ਰਾਤੋਂ ਰਾਂਤ ਤਾਂ ਪਤਾ ਨਹੀਂ ਕਿਸੇ ਚਿੱਟਾ ਛੱਕ ਨੂੰ ਫਿਰ ਮਸ਼ਹੂਰ ਹੋ ਸੋ ਹਾਂ ਜੀ ਮੰਨ ਲਿਆ ਦੇਖੋ ਬੱਚੇ ਰੱਜ ਸਿੰਘ ਜੀਬ ਰਾਤ ਰਾਂਤ ਲੱਗ ਰਿਹਾ ਹਾਂਜੀ ਹਾਂ ਉਹ ਬਲਬੁਲਾ ਹੁੰਦਾ ਜੀ ਇਹ ਜਦੋਂ ਤੁਹਾਨੂੰ ਲੱਗਦਾ ਅਚਾਨਕ ਇਹ ਦਾ ਕੀ ਚੱਲ ਜਾਂਦਾ ਕਈ ਵਾਰੀ ਇਹ ਕਿੱਥੇ ਆਉਂਦਾ ਅੱਜ ਦੇ ਅਜੋਕ ਕੇ ਜੋ ਕੁਝ ਕਈ ਚੀਜ਼ਾਂ ਇਸ ਤਰ੍ਹਾਂ ਸੰਭ ਹੋ ਮੈਂ ਤੁਹਾਡਾ ਵੀ ਖਿਆਲ ਆਇਆ ਹੂੰ ਕਿ ਬਿਨਾਂ ਰਿਆਜ਼ ਤੋਂ ਬਿਨਾਂ ਮਿਹਨਤ ਤੋਂ ਕੋਈ ਵਧੀਆ ਇਹ ਇਸ ਤਰ੍ਹਾਂ ਦੀ ਚੀਜ਼ ਚੱਲ ਜਾਂਦੀ ਜਿਹੜੀ ਥੋੜੀ ਜਿਹੀ ਵਾਲੈਂਟ ਹੁੰਦੀ ਹੈ ਜਿਹੜੀ ਜਿਹਦੇ ਚ ਜਦੋਂ ਉਸ ਤਰ੍ਹਾਂ ਦੀ ਲੈ ਕੇ ਜਾਂਦੀ ਹੈ ਚੈਲੰਜ ਹੁੰਦਾ ਜੀ ਮਟ ਮੈਨੂੰ ਲੱਗਦਾ ਕਿ ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਜ਼ਿੰਦਗੀ ਵਿੱਚ ਉਦ ਲਈ ਸਬਰ ਤੇ ਸੰਜਮ ਬਹੁਤ ਜ਼ਰੂਰੀ ਬਿਲਕੁਲ ਔਰ ਕੋਸ਼ਿਸ਼ ਕਰੋ ਵੀ ਰਾਤੋ ਰਾਤ ਜਗਾਣਾ ਆਪਣੀ ਮਿਹਨਤ ਜਾਰੀ ਰੱਖੋ

को कोशिश करना अच्छा प्रोफाइल बना के अच्छे लोग मुलाकात कर देखता कई बार बहुत बंदे बहुत भंडी कर रहे हैं या तो सफल हो जाते हैं शायद करते हैं या फिर उन्होंने हरकत इस कदर होनी है कि वो आउट हो जाते हैं नहीं तो किसी भी किते जे अच्छा काम जानते हो या करते हो या तुम ईमानदार हो तो थो कम मिलना है जो थोड़ा कम रिपीट नहीं हो रहा अच्छे होने वो ਤਾਂ ਤੁਸੀਂ ਆਪਣੇ ਆਪ ਦਾ ਵੀ ਮੁਲਾਂਕਣ ਕਰੋ ਇੱਕ ਇੰਡਸਟਰੀ ਦੀ ਨਾ ਇੱਕ ਖਾਸੀਅਤ ਹੈਗੀ ਹੈ ਜਿਹੜੇ ਚੁਗਲ ਪ੍ਰਵਿਰਤੀ ਦੇ ਲੋਕ ਹੁੰਦੇ ਹਨ ਨਾ ਉਹਨਾਂ ਨੂੰ ਬਹੁਤਾ ਚਿਰ ਕੰਮ ਨਹੀਂ ਆਉਂਦਾ ਸਮਝ ਰਹੇ ਹੋ ਤੇ ਕੋਸ਼ਿਸ਼ ਕਰੋ ਕਿ ਜਿੱਥੇ ਕੰਮ ਕਰ ਲੈ ਜਿੱਥੇ ਗੱਲ ਕਰ ਲਈ ਜਾਂ ਸੁਣ ਲਈ ਉਹਨੂੰ ਉੱਥੇ ਛੱਡ ਦਿਓ ਕਿਉਂਕਿ ਇਹ ਤਾਂ ਟਰੈਵਲ ਕਰ ਦੇਗਾ ਤੁਸੀਂ ਕੁਝ ਵੀ ਬੋਲੋਗੇ ਕਦੇ ਨਾ ਕਦੇ ਇੱਕ ਦੂਜੇ ਨੂੰ ਖਬਰ ਹੋ ਜਾਂਦੀ ਹੈ ਸੋ ਇਹ ਹੋ ਨਹੀਂ ਸਕਦਾ ਕਿ ਅچھے ਆਰਟਿਸਟ ਨੂੰ ਕੰਮ ਨਾ ਮਿਲੇ ਮੈਂ ਨਹੀਂ ਮੰਨਦਾ ਜੀ ਅਸੀਂ ਪਹਿਲਾਂ ਹਾਸ਼ਰ ਬਣਾਏ ਸੀ ਤੇ ਮੈਂ ਉਹਦੇ ਚ ਕਿੰਨੇ ਬੰਦੇ ਨੂੰ ਕੰਮ ਦਿੱਤਾ ਸਾਰੇ ਨਵੇਂ ਸੀ ਫਿਰ ਹਾਸ਼ਰ ਤੋਂ ਬਾਅਦ ਇੱਕ ਮਹੀਨੇ ਉਹਦੇ ਚ ਕੋਈ ਰਿਪੀਟ ਸੀ ਸਾਰੇ ਨਵੇਂ ਨਵੇਂ ਸੀ ਫਿਰ ਦੇਸੀ ਰੋਗ ਹੋ ਫਿਰ ਹਿੱਟਰ ਸਾਰੇ ਚ ਨਵੇਂ ਬਾਅਦ ਚ ਫਿਰ ਅਲੱਗ ਬੜ ਜਾਣਾ ਚਲ ਗਿਆ ਇਸ ਵਿੱਚ ਫਿਰ ਸਾਰੇ ਲੱਗ ਸੋ ਕੋਸ਼ਿਸ਼ ਇਹ ਹੈ ਵੀ ਨਵੇਂ ਬੱਚਿਆਂ ਨੂੰ ਪਹਿਲ ਤੇ ਆਪਦੇ ਆਪ ਨੂੰ ਸੱਚੀ ਸੂਚੀ ਉਹਦੇ ਚ ਢਾਲ ਲਓ ਔਰ ਹਾਰਡ ਵਰਕ ਕਰੋ ਕੋਈ ਵੀ ਅੱਛਾ ਆਰਟਿਸਟ ਤੁਹਾਡੀ ਨਜ਼ਰ ਚਾਹੇ ਜਾਂ ਤੁਹਾਨੂੰ ਜਾਣਦਾ ਤੁਹਾਨੂੰ ਲੱਗਦਾ ਹੈ ਕਿ ਕਿਸੇ ਰੋਜ਼ ਦੇ ਕਾਬਲ ਹੈ ਜਦੋਂ ਵੀ ਅਸੀਂ ਕੋਈ ਿੱਲ ਬਣਾਵਾਂਗੇ ਸਾਨੂੰ ਜ਼ਰੂਰ ਮਿਲਾਂਗੇ ਬੱਚੇ ਆਰਟਿਸਟਾਂ ਦੇ ਦਰਵਾਜ਼ੇ ਖੁੱਲ੍ਹੇ ਆ ਗਏ ਨੇ ਪਰ ਰਾਤੋ ਰਾਤ ਮਸ਼ਹੂਰ ਹੋਣਾ ਚਾਹੇ ਕੋਈ ਸ਼ਾਰਟਕਟ ਤਾਂ ਰਾਤੋਂ ਰਾਤ ਤਾਂ ਪਤਾ ਨਹੀਂ ਕਿਸੇ ਚਿੱਟਾ ਛੱਕ ਨੂੰ ਫਿਰ ਮਸ਼ਹੂਰ ਹੋ ਜੇ ਹਾਂਜੀ ਮੰਨ ਲਿਓ ਕਿ ਦੇਖੋ ਬੱਚੇ ਰਾਤ ਸਿੰਘ ਜੀ ਸਾਹਿਬ ਰਾਤੋਂ ਰਾਤ ਲੱਗਪੁਰ ਹਾਂਜੀ ਹਾਂ ਉਹ ਬਲਬੁਲਾ ਹੁੰਦਾ ਜੀ ਇਹ ਜਦੋਂ ਤੁਹਾਨੂੰ ਲੱਗਦਾ ਅਚਾਨਕ ਕਿਸੇ ਦਾ ਕੀਰ ਚੱਲ ਜਾਂਦਾ ਕਈ ਵਾਰੀ ਦੇਖਿਆ ਹੁੰਦਾ ਪਾਜ ਦੇ ਅਜੋਕ ਕੇ ਜੋ ਕੁਝ ਕੋਈ ਚੀਜ਼ ਹੈ ਇਸ ਤਰ੍ਹਾਂ ਸਭ ਨੂੰ ਮੈਂ ਥੋੜਾ ਵੀ ਖਿਆਲ ਆ ਚਾਹ ਹੂੰ ਕਿ ਬਿਨਾਂ ਰਿਆਜ਼ ਤੋਂ ਬਿਨਾਂ ਮਿਹਨਤ ਤੋਂ ਕੋਈ ਵਧੀਆ ਇਜਤਤ ਇਸ ਤਰ੍ਹਾਂ ਦੀ ਚੀਜ਼ ਚੱਲ ਜਾਂਦੀ ਹੈ ਜਿਹੜੀ ਥੋੜੀ ਜਿਹੀ ਵਾਲੈਂਟ ਹੁੰਦੀ ਹੈ ਜਿਹੜੀ ਜਿਹਦੇ ਚ ਜਦੋਂ ਉਸ ਤਰ੍ਹਾਂ ਦੀ ਲੈ ਕੇ ਜਾਂਦੀ ਹੈ ਚੈਲੇਂਜ ਹੁੰਦਾ ਜੀ ਮਟ ਮੈਨੂੰ ਲੱਗਦਾ ਕਿ ਜੇ ਤੁਸੀਂ ਕੋਈ ਚੰਗਾ ਮਕਾਮ ਪਾਉਣਾ ਜ਼ਿੰਦਗੀ ਵਿੱਚ ਰੋਜ਼ ਲਈ ਸਬਰ ਤੇ ਸੰਜਮ ਬਹੁਤ ਜ਼ਰੂਰੀ ਬਿਲਕੁਲ ਔਰ ਕੋਸ਼ਿਸ਼ ਕਰੋ ਵੀ ਰਾਤੋ ਰਾਤ ਜਿਗਰਨਾ ਆਪਣੀ ਮਿਹਨਤ ਜਾਰੀ ਰੱਖੋ ਹਾਂ ਉਹ ਕਈ ਵਾਰੀ ਇਹ ਹੋ ਜਾਂਦਾ ਤੁਹਾਡੀ ਨਿਗਾਹ ਚ ਕਈ ਵਾਰੀ ਕਈ ਬੰਦੇ ਰਹਿੰਦੇ ਪਰ ਤੋਂ ਬਹੁਤ ਦੇਰ ਤੱਕ